ਨਹੀਂ ਬਾਈ, ਜਿਹੋ ਜਿਹਾ ਮਾਲ ਆ ਮਾਲਕ ਨੂੰ ਵੀ ਝੱਕਦਾ ਹੈ।
ਇਹ ਤੂੰ ਆਪ ਹੀ ਦੱਸ ਦੇ ਫਿਰ ਨਹੀਂ।
ਨਾ ਸਾਡੇ ਨੁਕਸ ਨਾਲ ਨਿਕਲ ਜਾਂਦੀ।
ਪਹਿਲਾਂ ਤਾਂ ਮਾਲਕਾਂ ਨੂੰ ਇਹ ਪੁੱਛ ਵੀ ਪਸੰਦ ਨੇ ਜੀ।
ਹਾਂ, ਫੋਟੋ ਫੱਟ ਲੈ ਬਾਈ।
ਹਾਂ, ਵੀ ਲੱਗੇ ਪਸੰਦ
ਪੱਕਾ ਹੈ।
ਨਹੀਂ, ਪਸੰਦ ਆਈ, ਪਸੰਦ।
ਕੰਨ ਕੁੰਨ ਬਹੁਤ ਲੱਗਿਆ ਯਾਰ।
ਐ ਯਾਰ ਜਰਾ ਡਾਉਂਦੇ ਨਹੀਂ ਗੱਲ ਉਹਨੂੰ, ਪੱਠਾ ਠੀਕ ਨਹੀਂ ਗਿਆ ਬਾਈ।
ਆ ਤਾਂ ਪੱਠ ਦਾ ਲੇਖਾ ਹੀ ਨਹੀਂ ਯਾਰ।
ਕੰਨ ਕੁੰਨ ਵੀ ਬਹੁਤ ਲੱਗਿਆ ਵਾ।
ਹਾਂ,
ਹਾਂ ਮੱਖਣਾ।
ਹਾਂ,
ਮੱਖਣਾ ਪਤੀਲਾ ਰੱਖਣਾ। ਸਲਾਮ ਅਲੈਕੁਮ। ਦੱਸੀ ਕਰਾਂ ਭਾਈ, ਜਾਇਜ਼ ਮੁੱਲ ਕਰੀ।
ਮਹਾਰਾਜ ਜੀ, ਆ ਤੁਹਾਡੀ ਧਾਰ ਲਓ, ਕੱਲ ਮੈਂ ਤੇਥੋਂ ਧਾਰ 500 ਰੁਪਏ। ਨਾ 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 ਨਾ, ਮਿਲ ਗਿਆ ਤੂੰ, ਮੈਂ ਚੱਲ ਵੀ ਆਉਣਾ ਸੀ। ਧਾਰ ਨਾ ਮਾਰਨੀ ਕਿਉਂ ਜੀ, ਜਾਂ ਫੜੇ ਲੈ ਮੇਰਾ ਕੰਮ ਅੜ ਗਿਆ।
50 ਦੀਆਂ ਪਾਲਾ, 50 ਦੀਆਂ,
ਲੈ ਬਾਈ, ਇਹਦਾ ਪੈਸੇ ਬਾਰੇ ਮੰਗ ਲੈ 50,000।
ਇਹਨੂੰ ਕਿਹਾ 500 ਦੇ। ਕਿੰਨੇ?
50,000 ਦੀਆਂ ਪਾ।
ਨਾ ਜੀ ਨਾ,
ਚੱਲ ਤੂੰ ਦੱਸ ਦੇ, ਕੋਈ ਗੱਲ ਨਹੀਂ।
ਕੀ ਕਹੀਏ ਉਹਨੂੰ ਯਾਰ,
ਇੰਨੇ ਵਾਲੇ ਕਿੱਥੇ ਨੇ, ਗਰੀਬ ਬੰਦੇ ਨੇ ਉਹ ਵਿਚਾਰੇ, ਮਰਦਿਆਂ ਨੇ ਅੱਕ ਚੱਬਿਆ ਉਹਨਾਂ ਨੇ
ਪੱਠਾ ਵੇਖ ਰਾਜੂ,
ਹਾਰ ਕੇ ਜੇਠਾਂ ਲਾਈਆਂ।
ਮਸਾਂ।
ਮੇਮਣੀਆਂ ਦੇਖ।
ਉਹ ਫਿਰ ਬਾਈ ਆ।
ਐਵੇਂ ਆਹੀ ਮਹਾਰਾਸ਼ਟਰ ਵਾਲੇ ਕੱਲੂ ਵੀ 30,000 ਦੇ ਉਹਨਾਂ ਨੇ ਲੈ ਲਈ ਜਿਹੜੇ
ਵੀ ਉਹ
ਮਹਾ ਬਾਈ ਤੇ 40 ਦੀ ਲੈ ਜਾਣਗੇ ਬਾਈ।
ਕੰਨ ਦੇ।
ਚਲੋ ਉਹ ਤਾਂ ਤੇਰੀ ਚੀਜ਼ ਹੈ, ਵੇਚ ਪਾਈ ਕਿਉਂ ਜੀ।
ਹਾਂ, ਪਰ ਕਿਸ ਹਿਸਾਬ ਨਾਲ ਦੇ ਯਾਰ ਜੇ ਦਿੰਦੇ।
ਚੱਲ ਦੱਸ ਤੂੰ, ਕੋਈ ਨਹੀਂ, ਤੂੰ ਬੋਲ। ਤੂੰ ਕੀ ਕਹਿੰਦੇ ਨੇ?
ਫੜਾ ਕੇ ਬੱਕਰੀ ਉਧਰ ਲੈ ਕੇ ਆ ਮੁੰਡੇ ਨੂੰ, ਇਹ ਨਹੀਂ ਗੱਲ ਹੁੰਦੀ।
ਆਹ ਗੱਲ ਸਹੀ ਤੂੰ ਕਰ ਲੈ। ਕੋਈ ਗੱਲ ਨਹੀਂ, ਪੁੱਛ ਲੈ ਰਾਜੂ ਨੂੰ ਤੇ ਪਿਕਰਾ ਹੀ ਕਰਨ ਲੱਗ ਗਿਆ ਤੂੰ ਤਾਂ।
ਤੂੰ ਦਿੱਤਾ, ਤੂੰ 50 ਮੰਗ ਲਿਆ।
ਆਹੋ, ਚੱਲ ਕੋਈ ਨਹੀਂ ਤਾਂ ਨਹੀਂ ਬਾਹਲਾ ਫਰਕ।
ਹੋਰ ਫਿਰ ਮੈਨੂੰ ਦੱਸ ਕੇ ਆ, ਦੱਸ ਕੇ ਆ ਫਿਰ ਤੈਨੂੰ ਕਿੰਨੇ ਦੇਣੇ ਇਹ ਤੂੰ ਦੱਸ ਯਾਰ, ਕੀ ਦੱਸ ਯਾਰ।
ਮੇਮਣੀਆਂ ਤਾਂ ਦੇਖ ਹੈ। ਇੱਕੋ ਹੁਣ ਫਰਕ ਹੀ ਦੂਰ ਰੱਖੀ ਪਿਆ ਕੰਮ।
ਨਹੀਂ ਫਿਰ ਤੂੰ ਤਾਂ ਫਿਰ ਨੇੜੇ ਕਰ ਲੈ, ਨੇੜੇ ਕਰ ਲੈ। ਦਰਬਾਨੀ ਨੇ ਕੋਈ ਚੰਗੀ ਨਹੀਂ ਹੈਗੀਆਂ ਇਹ, ਤੜਫਦੇ ਨੇ ਯਾਰ, ਨੂੰ ਤਾਂ ਝਾੜ ਮਾਰਦੇ ਨੇ।
ਉਹ ਹਾਲੇ ਤੜਫੀ ਜਾਂਦੇ ਨੇ।
ਨਹੀਂ ਨਹੀਂ, ਮੇਮਣੀਆਂ ਤਾਂ ਦੇਖ ਯਾਰ।
ਉਹ ਮੇਮਣੇ ਕਿਹੜੇ ਮੇਮਣੇ ਦਾ ਇਹਨੂੰ ਤੈਨੂੰ ਹੁਣ ਉਹਨੇ
ਤੇ ਚੰਗੀ ਲੈਣੀ ਜਦੋਂ ਚੰਗੀ ਦਾ
ਚੰਗੀ ਦਾ ਬਾਅਦ ਚ ਹੋਊ ਯਾਰ ਬਾਬੂ, ਇਹ ਦੇ ਦੋਨੇ ਯਾਰ।
ਇਹ ਫਿਰ ਜਮਾਂ ਇਹ ਗੱਲ ਮੇਮਣੀਆਂ ਕਰਨੀਆਂ।
ਕੀ ਕਰਨਾ, ਅੱਗੇ ਛੱਡ ਰਹੀ ਹੁਣ ਛੱਡ ਦੀ।
ਹੈਂ?
ਆ ਕੋਈ ਨਹੀਂ, ਕਿਹੜਾ ਸੱਟਾ
ਤੂੰ ਰਾਹ ਤਾਂ ਲੈ, ਤੂੰ
ਰਾਹ ਦਾ ਬੰਦਾ ਤਾਂ ਹੈ ਨਹੀਂ ਯਾਰ ਇਹ।
ਰਸਤਾ ਤਾਂ ਲੈ।
ਦੱਸਿਆ ਫਿਰ ਤੂੰ ਆਇਆ।
40
ਨਹੀਂ ਹੁੰਦੀ ਯਾਰ, 40 ਦਾ ਵੀ ਨੀ ਹੁੰਦੀ ਯਾਰ। ਸਾਡੇ ਤੂੰ ਬਾਲੀ ਕਰ, ਤੂੰ ਕਾਲੀ ਕਰ ਕੀ ਯਾਰ।
40 ਤੋਂ ਘੱਟ ਤਾਂ ਪਕੜ ਦੇਣੀ ਹੋਣੀ ਕਿ ਨਹੀਂ?
ਹਾਂ, ਫਾਇਦਾ ਕੀ ਹੈ ਮੈਂ ਯਾਰ ਕਣਾਂਗਾ ਮਾਰਿਆ ਥੱਲੇ ਆਇਆ ਇਹ ਵੇਚਣੇ ਬੱਕਰੇ 40 ਤੋਂ।
ਹਾਂ, ਫਿਰ ਮੱਥਾ ਮਾਰਦਾ ਕੀ ਦੇਣਾ। ਨਹੀਂ, ਥੱਲੇ ਥੱਲੇ ਤੈਨੂੰ ਪਤਾ ਯਾਰ ਲਿਆਉਣੀਆਂ ਕਰਨੀਆਂ, ਹੁਣ ਕਿਹੜਾ ਕੋਈ ਨਹੀਂ।
ਚਲਾ ਜਾ ਫਿਰ ਗਾਹਾਂ ਦਬਾ ਦਈਏ ਬਾਈਆਂ ਦਾ ਗੇੜਾ।
ਛੱਡ ਦੇ ਬਈ, ਆਇਆ
ਆ ਕੋਈ ਗੱਲ
ਬਈ ਇਹ ਬਾਰੇ ਚ ਤੁਹਾਡੇ ਆਉਣੀਆਂ ਨਹੀਂ,
ਕੌਣ ਯਾਰ, ਫਿਰ ਆਪਾਂ ਫਾਇਦਾ ਕੀ ਲੈਣਾ।
ਕਿਉਂ ਮੈਨੂੰ ਪਤਾ ਅਗਲੇ ਦਾ ਮਾਲ ਮਹਿੰਗਾ ਖਰੀਦਿਆ ਹੈ।
ਇਹ ਗੱਲ ਹੈ।
ਹਾਂ।